ਬਾਈ ਯਾਰ ਮੈਂ ਆਂਡਿਆਂ ਦਾ ਸ਼ੌਕੀਨ ਆ, ਭੁਰਜੀ ਦਾ ਸ਼ੌਕੀਨ ਆ, ਆਮਲੇਟ ਬਣਾ ਕੇ ਮੈਂ ਆਪ ਖਾਨਾ। ਤੇ ਉਹਦੇ ਹਨੇਰਾ ਹੋ ਚੱਲਿਆ ਸੀ, ਮੈਂ ਕਿਹਾ ਚੱਲ ਆਂਡੇ ਲੈ ਚੱਲੀਏ।
ਹੂੰ
ਤੇ ਮੈਂ ਆਂਡੇ ਰੱਖ ਕੇ ਗੱਡੀ 'ਚ, ਗੱਡੀ ਸਟਾਰਟ ਕੀਤੀ ਮੈਂ ਦਵਲ ਦੀ।
ਗੱਡੀ ਕਾਹਤੋਂ ਭਜਾ ਲਈ? ਪੈਸੇ ਦਿੱਤੇ ਨਹੀਂ?
ਤੇ ਪੈਸੇ ਮੈਂ ਕਿਹਾ ਚੱਲ ਸੁਬਾਹ ਦੇ ਦਾਂਗੇ।
ਹੈ ਨਹੀਂ ਸੀ ਪੈਸੇ ਤੇਰੇ ਕੋਲ?
ਪੈਸੇ ਹੈ ਨਹੀਂ ਸੀਗੇ, ਮੈਂ ਕਿਹਾ ਚੱਲ ਸੁਬਾਹ ਦੇ ਦਾਂਗੇ।
ਹਾਂ
ਵੀਡੀਓ ਵਾਇਰਲ ਕਰਤੀ ਮੇਰੀ।
ਹਾਂ
ਤੇ ਮੈਨੂੰ ਸਾਰੇ ਐਂ ਕਹਿਣ ਲੱਗੇ ਆਂਡਾ ਚੋਰ, ਆਂਡਾ ਚੋਰ।
ਹਾਂ
ਮੈਂ ਪੈਸੇ ਵੀ ਦੇ ਦਿੱਤੇ ਬਈ, ਮੈਂ ਪਛਤਾਈ ਜਾਂਦਾ ਯਾਰ ਪੈਸੇ ਦੇ ਕੇ ਵੀ, ਪੰਜ ਸੌ ਰੁਪਇਆ ਵੱਧ ਵੀ ਦੇਤਾ ਮੈਂ।
ਹਾਂ। ਹੁਣ ਕੀ ਚਾਹਣਾ ਕੀ ਆ?
ਮੈਂ ਇਨਸਾਫ ਚਾਹੁੰਦਾ ਬਈ ਯਾਰ ਹੁਣ ਵਾਰ।
ਇਨਸਾਫ ਤੁਹਾਨੂੰ ਦਵਾ ਦਈਏ।
ਹਾਂ,
ਇਹ ਬੰਦਾ ਉਹ ਆ ਬਈ ਜਿਹਨੇ ਆਂਡੇ ਚੋਰੀ ਕੀਤੇ ਸੀ, ਛੇ ਟਰੇਆਂ ਲੈ ਕੇ ਭੱਜ ਗਿਆ। ਇਹ ਕਹਿੰਦਾ ਮੈਂ ਭੁਰਜੀ ਖਾਣ ਦਾ ਸ਼ੌਕੀਨ ਰੱਖਦਾ, ਭੁਰਜੀ ਖਾਣਾ ਮੈਨੂੰ ਵਧੀਆ ਲੱਗਦਾ, ਆਮਲੇਟ ਬਣਾ ਕੇ ਮੈਂ ਆਂਡਿਆਂ ਦੀ ਖਾਣਾ। ਪਰ ਇਸ ਬੰਦੇ ਨੂੰ ਜਦੋਂ ਕੈਮਰੇ ਵਿੱਚ ਇਹਦੀ ਵੀਡੀਓ ਵਾਇਰਲ ਹੋ ਗਈ ਤਾਂ ਇਸ ਨੂੰ ਇਦਾਂ ਲੱਗਿਆ ਵੀ ਮੈਂ ਤਾਂ ਹੁਣ ਨੁਕਸਾਨ ਹੋਊਗਾ ਮੇਰੀ ਜ਼ਿੰਦਗੀ ਨੂੰ, ਮੈਨੂੰ ਲੋਕ ਟਿੱਚਰਾਂ ਕਰਨਗੇ, ਲੋਕ ਮੈਨੂੰ ਆਂਡਾ ਚੋਰ ਆਂਡਾ ਚੋਰ ਕਹਿਣਗੇ। ਉਹੀ ਗੱਲ ਹੋਈ, ਲੋਕ ਇਹਨੂੰ ਆਂਡਾ ਚੋਰ ਕਹਿਣ ਲੱਗੇ। ਅੱਜ ਇਹ ਕੈਮਰੇ ਮੂਹਰੇ ਆਇਆ, ਇਹਦੇ ਨਾਲ ਸਾਰੀ ਗੱਲ ਕਰਾਂਗੇ ਵੀ ਇਹਦੇ ਤੇ ਕੀ ਇਫੈਕਟ ਪੈ ਰਿਹਾ, ਇਹ ਮਰਨ ਤੇ ਹੋਇਆ ਪਿਆ ਬਈ। ਆਜੋ ਇਹਦੀ ਗੱਲ ਸੁਣਦੇ ਆ ਸਾਰੀ, ਕੀ ਆ ਸਾਰਾ ਮਸਲਾ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu. ਤੁਸੀਂ ਦੇਖੀ ਹੋਊਗੀ ਖਬਰ, ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਦਿਨ ਪਰ ਦਿਨ ਲੋਕਾਂ ਕੋਲ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਦਿਨ ਪਰ ਦਿਨ ਹਰੇਕ ਹਰੇਕ ਬੰਦੇ ਕੋਲ ਵੀਡੀਓ ਉਹ ਪਹੁੰਚ ਰਹੀ ਆ ਆਂਡੇ ਚੋਰੀ ਦੀ, ਜਿਸ ਨੇ ਆਂਡੇ ਚੋਰੀ ਕੀਤੇ ਸੀ ਭਲਾਈਆਂ ਵਾਲੇ ਰੋਡ ਤੇ, ਮੁਕਤਸਰ ਰੋਡ ਤੇ ਇੱਕ ਡੈਰੀ ਫਾ ਮੁਰਗੀ ਫਾਰਮ ਆ ਜਿੱਥੇ ਭਈਆ ਆਂਡੇ ਵੇਚਦਾ, ਬਰਾੜ ਸਾਹਿਬ ਦੀ ਦੁਕਾਨ ਆ। ਉੱਥੇ ਕੀ ਹੋਇਆ ਕਿ ਆਂਡੇ ਚੋਰੀ ਹੋਏ ਆ। ਇਸ ਬਾਈ ਨਾਲ ਗੱਲ ਕਰਾਂਗੇ ਕਿਉਂਕਿ ਇਸ ਬਾਈ ਨੇ ਹੀ ਆਂਡੇ ਉਹ ਚੱਕੇ ਸੀ। ਸਾਰੀ ਗੱਲ ਕੀ ਸੀ, ਸਾਰਾ ਮਸਲਾ ਕੀ ਸੀ, ਬਾਈ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਕਿੱਥੋਂ ਆ ਰਹੇ ਸੀ ਤੁਸੀਂ ਜਦੋਂ ਆਂਡੇ ਤੁਹਾਡੇ ਇਹ ਗੱਲ ਬਣੀ ਤੁਹਾਡੀ?
ਅਸੀਂ ਮੁਕਤਸਰ ਤੋਂ ਆ ਰਹੇ ਸੀ ਬਾਈ ਜੀ।
ਹੂੰ
ਅਸੀਂ ਸ਼ਾਮ ਦਾ ਵੇਲਾ ਸੀਗਾ ਤੇ
ਸ਼ਾਮ ਦਾ ਵੇਲਾ ਸੀ ਕਿ ਰਾਤ ਦਾ ਵੇਲਾ ਸੀ?
ਹਾਂ ਰਾਤ ਦਾ ਰਾਤ ਦਾ ਵੇਲਾ ਸੀਗਾ।
ਹਾਂ, ਕਿੰਨਾ ਕਿੰਨਾ ਟਾਈਮ ਸੀਗਾ ਬਾਈ?
ਟਾਈਮ ਅੱਠ ਵਜੇ ਸੀ, ਅੱਠ ਸਾਢੇ ਅੱਠ ਹੋਏ ਸੀਗੇ।
ਹੂੰ
ਤੇ ਅਸੀਂ ਗੱਡੀ ਰੋਕ ਲਈ ਭਲਾਈ ਜਾਣੇ, ਪੋਲਟਰੀ ਫਾਰਮ ਆਉਂਦਾ ਇੱਕ, ਆਂਡਿਆਂ ਦੀ ਰੇਹੜੀ ਲੱਗੀ ਹੋਈ ਸੀਗੀ।
ਹਾਂ, ਜਿਹੜਾ ਮੁਕਤਸਰ ਰੋਡ ਦੇ ਉੱਤੇ ਆਉਂਦਾ ਬਰਾੜ, ਜਿਹੜੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੁਹਾਡੀ, ਉਹ ਸੱਚੀ ਹੈ ਬਈ?
ਹਾਂ, ਬਰਾੜ ਬਰਾੜ ਹਾਂ ਬਰਾੜ ਬਰਾੜ ਸਾਹਿਬ।
ਵੀਡੀਓ ਵਾਇਰਲ ਹੋਈ ਹੈ ਜਿਹੜੀ ਤੁਹਾਡੀ?
ਵੀਡੀਓ ਵਾਇਰਲ ਬਈ ਹੋਈ ਨੀ ਗੀ, ਕੀਤੀ ਗਈ ਆ। ਅਸੀਂ ਤਾਂ ਜਦੋਂ ਟਰੇਆਂ ਲੈ ਲਈਆਂ ਆਂਡੇ ਵਾਲੀਆਂ ਤੇ ਅਸੀਂ ਗੱਡੀ 'ਚ ਰੱਖ ਲਈਆਂ, ਮੈਂ ਸਕੈਨਰ ਕਰਤੇ ਪੈਸੇ, ਪੈਸੇ ਕਰਤੇ ਸਕੈਨਰ ਤੇ ਅਸੀਂ ਤੁਰ ਪਏ ਸਕੈਨਰ ਪੈਸੇ ਕਰਕੇ।
ਹੂੰ ਜੱਗੀ ਉੱਥੇ ਖੜ ਜਾ। ਹਾਂ ਹੂੰ ਹੂੰ ਨਹੀਂ, ਕਿੰਨੇ ਕਿੰਨੀਆਂ ਟਰੇਆਂ ਸੀ ਬਾਈ ਜਿਹੜੀਆਂ ਤੁਸੀਂ ਲਈਆਂ ਸੀ?
ਛੇ ਟਰੇਆਂ ਸੀ ਬਈ ਆਂਡਿਆਂ ਦੀਆਂ।
ਛੇ ਟਰੇਆਂ ਸੀ ਆਂਡੇ ਦੀਆਂ। ਉੱਥੇ ਕੌਣ ਕੰਮ ਕਰਦਾ ਸੀ ਬਾਈ?
ਉੱਥੇ ਬਈ ਭਈਆ ਕੰਮ ਕਰਦੇ ਸੀ, ਰੇਹੜੀ ਲੱਗੀ, ਹਾਂ ਰੇਹੜੀ ਲੱਗੀ ਹੋਈ ਸੀਗੀ।
ਭਈਆ, ਰੇਹੜੀ ਲੱਗੀ ਹੋਈ ਸੀ। ਠੀਕ ਹੈ, ਤਾਂ ਤੁਸੀਂ ਉੱਥੇ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵੀ ਕੈਮਰਾ ਲੱਗਿਆ ਹੋਇਆ?
ਕੈਮਰਾ ਲੱਗਿਆ ਸੀਗਾ, ਪਤਾ ਨਹੀਂ ਸੀਗਾ। ਤੇ ਅਸੀਂ ਤਾਂ ਹਾਂ ਕੈਮਰਾ ਸੀਗਾ ਲੱਗਿਆ ਵਾ ਤਾਂ, ਤੇ ਹਾਂ ਪ ਲੱਗਿਆ ਪਤਾ ਸੀਗਾ ਜੀ।
ਪਤਾ ਹੀ ਸੀਗਾ। ਹਾਂ, ਪਤਾ ਸੀ ਤੈਨੂੰ ਕੈਮਰਾ ਲੱਗਿਆ? ਹਾਂ,
ਤੇ ਸਕੈਨਰ ਤੇ ਮੈਂ ਪੈਸੇ ਸੈਂਡ ਕਰਤੇ।
ਸਕੈਨਰ ਤੇ ਪੈਸੇ ਤੁਸੀਂ ਸੈਂਡ ਕਰਤੇ।
ਹਾਂ, ਤੇ ਉਹ ਤੋਂ ਬਾਅਦ ਤੁਰ ਪਏ ਅਸੀਂ।
ਹੂੰ
ਉਹ ਜਾਂਦਿਆਂ ਨੂੰ ਮੈਂ ਮੈਸੇਜ ਚੈੱਕ ਕੀਤਾ, ਉਹ ਵਾਪਸ ਆ ਗਏ ਜੀ। ਪ- ਪੈਸੇ ਵਾਪਸ ਆ ਗਏ।
ਪੈਸੇ ਉਹ ਤੁਸੀਂ ਕੀਤੇ ਸੀ, ਪਰ ਪੈਸੇ ਵਾਪਸ ਆ ਗਏ।
ਹਾਂ, ਪੈਸੇ ਕੀਤੇ ਸੀਗੇ, ਪੈ- ਪੈਸੇ ਵਾਪਸ ਆ ਗਏ ਮੇਰੇ ਕੋਲੇ।
ਹੂੰ ਹੂੰ
ਤੇ ਮੈਂ ਫੋਨ ਲਾ ਕੇ ਸੁਬਾਹ ਗਿਆ ਉਹਨਾਂ ਕੋਲੇ, ਤੇ ਉਹਦੇ ਰਾਤ ਨੂੰ ਹੀ ਗਏ, ਉਦੋਂ ਹੀ ਫੋਨ ਲਾ ਕੇ ਵਾਪਸ ਵਾਪਸ ਹੋ ਗਏ।
ਸੁਬਾਹ ਗਏ ਕਿ ਰਾਤ ਨੂੰ ਗਏ? ਹਾਂ, ਨਾਲ ਦੀ ਨਾਲ ਵਾਪਸ ਹੋ ਗਏ। ਹੂੰ
ਤੇ ਉਹ ਬੰਦਾ ਕਹਿੰਦਾ ਵੀ ਤੁਸੀਂ ਵੀਡੀਓ ਵੇਖ ਕੇ ਆਏ ਹੋ।
ਹਾਂ
ਮੈਂ ਕਿਹਾ ਯਾਰ ਬਾਈ, ਤੈਨੂੰ ਸਕੈਨਰ ਕੀਤੇ ਸੀਗੇ, ਸਾਡੇ ਕੋਲ ਪੈਸੇ ਵਾਪਸ ਆ ਗਏ, ਕੈਸ਼ ਹੈ ਨਹੀਂ ਸੀਗਾ, ਫਿਰ ਕਢਾ ਕੇ ਲਿਆਂਦੇ ਉੱਥੋਂ, ਕਢਾ ਕੇ ਲਿਆਂਦੇ ਤੇ ਮੈਂ ਇਹਨੂੰ ਪੈਸੇ ਵਾਪਸ ਦੇਣ ਆ ਗਿਆ।
ਹਾਂ ਹੂੰ ਹੂੰ ਹੂੰ
ਮੈਂ ਕਿਹਾ ਬਾਈ ਯਾਰ ਵੀ ਆਹ ਚੱਕੋ ਪੈਸੇ ਤੁਹਾਡੇ, ਤੇ ਵੀਡੀਓ ਵੇਖ ਕੇ ਨਹੀਂ ਮੈਂ ਆਇਆ ਗਾ।
ਹੂੰ ਹੂੰ ਹੂੰ
ਮੈਂ ਕਿਹਾ ਤੁਸੀਂ ਤਾਂ ਵੀਡੀਓ ਦਾ ਨਾਂ ਲਈ ਜਾਂਦਾ। ਮੈਂ ਕਿਹਾ ਵੀਡੀਓ ਵੇਖ ਕੇ ਨਹੀਂ ਆਇਆ ਮੈਂ।
ਬਾਈ, ਜਦੋਂ ਤੁਹਾਡੀ ਵੀਡੀਓ ਵਾਇਰਲ ਹੋਈ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਕਿ ਲੋਕਾਂ ਕੋਲ ਪਹੁੰਚ ਗਈ ਸੀ ਬਈ, ਅੱਗ ਵਾਂਗੂ ਫੈਲ ਗਈ?
ਬਾਈ ਸਾਰਿਆਂ ਸਾਰਿਆਂ ਕੋਲ ਹੀ ਪਹੁੰਚ ਗਈ। ਹਾਂ ਬੰਦਾ
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਬੰਦਾ ਕਹਿ ਰਿਹਾ, ਕਹਿੰਦਾ ਵੀ ਜਿਹੜੀ ਅਸੀਂ ਅਸੀਂ ਪੈਸੇ ਸੈਂਡ ਕੀਤੇ ਸੀ, ਅਸੀਂ ਪੈਸੇ ਸਕੈਨਰ ਰਾਹੀਂ ਭੇਜੇ ਸੀ, ਪਰ ਪੈਸੇ ਨਹੀਂ ਪਹੁੰਚੇ। ਠੀਕ ਹੈ, ਉਹ ਪੈਸੇ ਵਾਪਸ ਸਾਡੇ ਕੋਲ ਆ ਗਏ। ਅਸੀਂ ਪੈਸੇ ਵਾਪਸ ਕਰਨ ਲਈ ਰਾਤ ਨੂੰ ਆਏ, ਪਰ ਉੱਥੇ ਕੋਈ ਨਹੀਂ ਸੀਗਾ। ਅਸੀਂ ਫੋਨ ਵੀ ਲਾਇਆ, ਅਸੀਂ ਤੁਸੀਂ ਤੁਸੀਂ ਫੋਨ ਲਾਇਆ ਬਈ, ਉਹ ਕਹਿੰਦੇ ਵੀਡੀਓ ਵਾਇਰਲ ਹੋਈ ਹੋ ਗਈ ਤੁਹਾਡੀ, ਤਾਂ ਕਰਕੇ ਆਏ ਹੋ ਤੁਸੀਂ। ਅੱਗੇ ਨੂੰ ਹੋ ਜਾਓ।
ਨਹੀਂ ਨਹੀਂ ਤਾਂ ਕਰਕੇ ਨਹੀਂ ਆਏ, ਅਸੀਂ ਤਾਂ ਪੈਸੇ ਹੀ ਵਾਪਸ ਕਰਨ ਆਏ ਸੀਗੇ।
ਹੂੰ
ਤੇ ਜਦੋਂ ਵੀਡੀਓ ਇਹਨਾਂ ਨੇ ਮੰਨ ਲਓ ਸੋਸ਼ਲ ਮੀਡੀਆ 'ਚ ਪਾਤੀ, ਵੀਡੀਓ ਸਾਰੀ ਸਾਰੀ ਵਾਇਰਲ ਕਰਤੀ।
ਹੂੰ
ਹਾਂ, ਸਰਪੰਚ ਬਰਾੜ ਸਾਹਿਬ ਬਰਾੜ ਸਾਹਿਬ ਨੂੰ ਫੋਨ ਲਾਇਆ ਤੇ ਉਹਨਾਂ ਨੂੰ ਬੁਲਾਇਆ ਅਸੀਂ ਵੀ ਐਂ ਕਰਕੇ ਪੈਸੇ ਦੇਣੇ।
ਹਾਂ, ਪਰ ਉਹ ਆਏ ਨਹੀਂ, ਕਹਿੰਦੇ ਸੁਬਾਹ ਆ ਜਾਓ।
ਹਾਂ, ਸੁਬਾਹ ਆ ਜਾਓ, ਉਦੋਂ ਨਹੀਂ ਆਏ ਸ਼ਾਮ ਵਾਲੇ, ਉਹਨਾਂ ਨੇ ਫੋਨ ਵੀ ਨਹੀਂ ਚੱਕਿਆ ਪਹਿਲਾਂ ਤਾਂ।
ਹੈ ਤੁਸੀਂ ਰਾਤ ਨੂੰ ਕਹਿੰਦੇ ਸਰਪੰਚ ਨੂੰ ਵੀ ਫੋਨ ਲਾਇਆ ਸੀ ਤੁਹਾਡੇ ਪਿੰਡ ਵਾਲੇ ਨੂੰ, ਤੁਸੀਂ ਕਿਹਾ ਸੀ ਵੀ ਅਸੀਂ ਗੱਲ ਕਰਵਾ ਦਿੰਨੇ ਆ, ਅਸੀਂ ਗੱਲ ਕਰਵਾ ਦਿੰਨੇ ਆ ਸਰਪੰਚ ਸਾਹਿਬ ਨਾਲ ਵੀ ਸਾਡਾ ਰਾਜੀਨਾਮਾ ਹੋ ਜਾਊ, ਤਾਂ ਅਸੀਂ ਕਹੇ ਜੇ ਬੰਦੇ ਆ ਉਹ ਪਤਾ ਲੱਗ ਹੀ ਜਾਊਗਾ ਤੁਹਾਨੂੰ, ਹਨਾ।
ਹਾਂ, ਬਰਾੜ ਨੂੰ।
ਉਹ ਕਹਿੰਦੇ ਤੁਸੀਂ ਸਵੇਰ ਤੁਸੀਂ ਰਾਤ ਨੂੰ ਫੋਨ ਲਾਇਆ ਸੀ ਸਰਪੰਚ ਨੂੰ, ਪਰ ਉਹ ਫੋਨ ਚੱਕਿਆ ਸੀ ਸਰਪੰਚ ਸਾਹਿਬ ਨੇ?
ਹਾਂ, ਨਹੀਂ ਚੱਕਿਆ ਫੋਨ ਬਾਈ।
ਕਿਉਂ ਚੱਕਿਆ ਕਦੋਂ ਨਹੀਂ ਬਈ?
ਫੋਨ ਰਾਤ ਨੂੰ ਲਾਇਆ ਸੀਗਾ, ਉਦੋਂ ਬਾਅਦ ਫੋਨ ਨਹੀਂ ਚੱਕਿਆ। ਰਾਤ ਬਾਹਲੀ ਸੀਗੀ ਤੇ ਸੁਬਾਹ ਕਹਿੰਦੇ ਆ ਜਾਓ ਵੀ ਸੁਬਾਹ।
ਹਾਂ ਹਾਂ, ਸਵੇਰ ਤੁਸੀਂ ਆਏ ਫਿਰ, ਤੇ ਸਵੇਰ ਤੁਸੀਂ ਆਏ, ਤੁਸੀਂ ਟਰੇਆਂ ਵਾਪਸ ਕੀਤੀਆਂ ਕਿ ਤੁਸੀਂ ਪੈਸੇ ਵਾਪਸ ਕੀਤੇ?
ਹਾਂ ਹਾਂ, ਪੈਸੇ ਵਾਪਸ ਕੀਤੇ ਸੀਗੇ ਜੀ।
ਅੱਛਾ, ਪੈਸੇ ਤੁਸੀਂ ਦਿੱਤੇ ਉਹਨਾਂ ਨੂੰ।
ਹਾਂ, ਪੈਸੇ ਦੇਤੇ ਸੀਗੇ ਪੈਸੇ।
ਕਿੰਨੇ ਰੁਪਏ ਬਣੇ ਸੀ?
ਇੱਕੀ ਸੌ ਰੁਪਇਆ ਬਣਿਆ ਸੀਗਾ ਜੀ।
ਹਾਂ, ਇੱਕੀ ਸੌ ਰੁਪਏ ਦਿੱਤਾ ਤੇ ਨਾਲੇ ਕਹਿੰਦੇ ਪੰਜ ਸੌ ਰੁਪਏ ਤੁਸੀਂ ਉਹ ਉੱਤੇ ਵੀ ਦਿੱਤੇ ਵੀ ਬਈ ਆਹ ਲਓ ਪੰਜ ਸੌ ਰੁਪਏ ਹੋਰ ਵੀ ਦਿੰਨੇ ਆ ਅਸੀਂ, ਅਸੀਂ ਸਹੀ ਬੰਦੇ ਆ, ਸਹੀ ਬੰਦੇ ਆ, ਸਿਆਣੇ ਬੰਦੇ ਆ, ਅਸੀਂ ਇਹੋ ਜਿਹੇ ਬੰਦੇ ਨਹੀਂ ਹੈਗੇ।
ਹਾਂ, ਛੇ ਟਰੇਆਂ ਦਾ। ਹਾਂ ਹਾਂ ਹਾਂ, ਇਹ ਗੱਲ ਵੀ ਹੈਗੀ ਆ।
ਅੱਛਾ, ਫਿਰ ਬਈ ਹੁਣ ਹੁਣ ਜਿਹੜੀ ਗੱਲ ਆ, ਹੁਣ ਜਿਹੜਾ ਮਸਲਾ, ਹੁਣ ਕੀ ਭਖ ਗਿਆ ਬਈ? ਤੁਸੀਂ ਦੋ ਟਰੇਆਂ ਹੱਥ ਦੇ ਵਿੱਚ ਲੈ ਕੇ ਖੜੇ ਹੋ, ਰੁਮਾਲ ਤੁਹਾਡੇ ਮੂੰਹ ਤੇ ਬੰਨਿਆ ਹੋਇਆ, ਤੁਸੀਂ ਕੀ ਕੀ ਗੱਲ ਕੀ ਹੋ ਗਈ? ਤੁਸੀਂ ਹੁਣ ਮੈਂ ਕੈਮਰੇ ਮੂਹਰੇ ਕਿਆ ਤੋਂ ਆਏ ਹੋ? ਇਹ ਅੱਗ ਵਾਂਗੂ ਫੈਲੀ ਆ, ਜਿਹੜੇ ਅੰਡੇ ਚੋਰੀ ਹੋਇਆ ਇਹ ਅੱਗ ਵਾਂਗੂ ਫੈਲੀ ਆ। ਇਹ ਕੋਈ ਸਟੰਟ ਤਾਂ ਨਹੀਂ ਯਾਰ? ਜੇ ਸਟੰਟ ਹੁੰਦਾ ਚੱਲ ਆਪਾਂ ਮੰਨ ਲੈਂਦੇ, ਪਰ ਬੰਦੇ ਨੇ ਕੈਮਰੇ ਮੂਹਰੇ ਆ ਕੇ ਅੱਜ ਤੁਹਾਡੇ ਮੂਹਰੇ ਗੱਲ ਕਰਨੀ ਆ ਵੀ ਕਹਿੰਦਾ ਮੇਰੇ ਤੇ ਕੀ ਇਫੈਕਟ ਪੈ ਰਿਹਾ ਵੀ ਮੇਰੀ ਵੀਡੀਓ ਵਾਇਰਲ ਹੋਈ, ਮੈਨੂੰ ਚੋਰ ਸਮਝਿਆ ਗਿਆ, ਮੈਂ ਜ਼ਿਮੀਂਦਾਰ ਪਰਿਵਾਰ ਦਾ ਹੈਗਾ ਇੱਕ ਬੰਦਾ, ਪਰ ਮੈਨੂੰ ਅੱਜ ਚੋਰ ਕਾਹਤੋਂ ਕਹੀ ਜਾਂਦੇ ਆ?
ਬਾਈ ਦਾ ਦਰਦ ਸੁਣਾਂਗੇ ਵੀ ਗੱਲ ਕੀ ਹੈ ਬਾਈ। ਬਾਈ ਕੀ ਗੱਲ ਕੀ ਆ ਵੀ ਤੁਸੀਂ ਹੁਣ ਕੈਮਰੇ ਮੂਹਰੇ ਕਾਹਤੋਂ ਆਏ ਹੋ? ਮੈਂ ਮੰਨਦਾ ਤੁਹਾਡੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਆ, ਤੁਹਾਨੂੰ ਨੁਕਸਾਨ ਹੋਇਆ, ਤੁਹਾਨੂੰ ਲੋਕ ਕਹਿਣ ਲੱਗ ਗਏ, ਗਲਤ ਕਹੀ ਜਾਂਦੇ ਆ, ਵੀਡੀਓ ਤੇ ਪਾ ਪਾ ਕੇ ਵੀਡੀਓ ਪਾ ਪਾ ਕੇ ਤੁਹਾਡੇ ਤੇ ਗਲਤ ਇਫੈਕਟ ਪੈ ਰਿਹਾ। ਅੱਛਾ, ਤੁਹਾਡੇ ਦਿਲ ਦੇ ਵਿੱਚ ਕੀ ਚੱਲ ਰਿਹਾ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੈਮਰੇ ਮੂਹਰੇ ਲੋਕਾਂ ਨੂੰ?
ਬਾਈ ਜਦੋਂ ਤਾਂ ਵੇਖ ਮੈਂ ਉੱਥੋਂ ਪੈਸੇ ਦੇਣ ਵਾਪਸ ਆ ਹੀ ਗਿਆ।
ਹੂੰ
ਮੈਂ ਇੱਕੀ ਸੌ ਰੁਪਇਆ ਬਣਦਾ ਸੀ, ਪੰਜ ਸੌ ਰੁਪਇਆ ਵੱਧ ਦੇਤਾ, ਚੱਲ ਦੇਤਾ, ਠੀਕ ਹੈ ਜੀ।
ਹੂੰ
ਤੇ ਫੇਰ ਵੀ ਚੱਲ ਮੈਂ ਮੰਨਦਾ ਚੋਰੀ ਨਹੀਂ ਕੀਤੀ, ਮੈਂ ਇਲਜ਼ਾਮ ਲੱਗ ਗਿਆ, ਝੂਠਾ ਇਲਜ਼ਾਮ ਲਾਤਾ ਮੇਰੇ ਤੇ, ਠੀਕ ਹੈ।
ਹੂੰ ਹੂੰ
ਚੱਲ ਮੈਂ ਮੰਨ ਲਈ ਗਲਤੀ, ਮੰਨ ਲਈ, ਠੀਕ ਹੈ।
ਹੂੰ
ਫੇਰ ਵੀ ਹੁਣ ਮੇਰੇ ਸੋਸ਼ਲ ਮੀਡੀਆ ਤੇ ਵੀਡੀਓ ਡੇਲੀ ਪਾਈ ਜਾਂਦੇ ਆ ਤੇ ਮੈਨੂੰ ਜ਼ਿਆਦਾ ਵਾਇਰਲ ਕਰੀ ਜਾਂਦੇ ਆ ਤੇ ਮੈਨੂੰ ਆ ਪਿੰਡ ਚ ਆਂਡਾ ਚੋਰ।
ਹਾਂ ਹੂੰ ਤੈਨੂੰ ਮਤਲਬ ਗਲਤ ਲੋਕ ਸੋਸ਼ਲ ਮੀਡੀਆ ਤੇ ਵਾਇਰਲ ਕਰੀ ਜਾਂਦੇ ਆ ਵੀ ਇਹ ਆਂਡਾ ਚੋਰ ਆਂਡਾ ਚੋਰ, ਵੀਡੀਓ ਬਣਾ ਬਣਾ ਕੇ ਪਾਈ ਜਾਂਦੇ ਆ।
ਹਾਂ
ਅੱਛਾ, ਹੂੰ
ਹਾਂ, ਉਹਨਾਂ ਨੂੰ ਬਾਈ ਇਹੀ ਬੇਨਤੀ ਕਰਦਾ ਵੀ ਯਾਰ ਬਾਈ ਬਣ ਕੇ ਨਾ ਕਰੋ ਯਾਰ।
ਉਹਦੇ ਨਾਲ ਕੀ ਇਫੈਕਟ ਪੈ ਰਿਹਾ ਬਈ ਜ਼ਿੰਦਗੀ ਤੇ, ਕੀ ਕੀ ਗੱਲ ਕੀ ਹੋ ਰਹੀ ਹੈ, ਤੁਹਾਡੇ ਇਫੈਕਟ ਕੀ ਪੈ ਰਿਹਾ ਉਹਦੇ ਕਰਕੇ?
ਉਹ ਜ਼ਿਆਦਾ ਜੀ ਬਹੁਤ ਦਿਮਾਗ ਤੇ ਉਹ ਆਉਂਦਾ ਵੀ ਆਪ ਨੂੰ ਬਦਨਾਮੀ, ਇੰਨੀ ਕੁ ਗੁੱਸਾ ਆਉਂਦਾ ਜੀ, ਠੀਕ ਹੈ।
ਹੂੰ
ਵੀ ਜਦੋਂ ਨਹੀਂ ਚੋਰੀ ਕੀਤੀ, ਚੱਲ ਮੰਨ ਲਈ ਆਪਾਂ ਗਲਤੀ ਮੰਨ ਲਈ ਆ, ਤੇ ਫੇਰ ਵੀ ਬਦਨਾਮ ਕਰੀ ਜਾਣਾ ਤੇ ਇਹ ਕੋਈ ਚੰਗੀ ਗੱਲ ਨਹੀਂ।
ਹਾਂ ਹੂੰ
ਹੁਣ ਪਿੰਡ ਪਿੰਡ 'ਚ ਬੱਚਾ ਬੱਚੀ ਮੈਨੂੰ ਆਪਦਾ ਪਰਿਵਾਰ ਵੀ ਕਹਿਣ ਲੱਗ ਗਿਆ ਵੀ ਆਂਡਾ ਚੋਰ, ਆਂਡਾ ਚੋਰ, ਠੀਕ ਆ।
ਹੂੰ ਹੂੰ
ਤੇ ਆਪਾਂ ਅੰਡੇ ਚੋਰੀ ਨਹੀਂ ਕੀਤੇ, ਮੈਂ ਗਾਂਹ ਬੱਚਿਆਂ ਨੂੰ ਕੀ ਸਿੱਖਿਆ ਦਊਂਗਾ ਬਾਈ, ਠੀਕ ਆ।
ਬੱਚਿਆਂ ਨੂੰ ਕੀ ਸਿੱਖਿਆ ਦੇਵਾਂਗਾ ਮੈਂ? ਹੂੰ ਆਪਦੇ ਜਵਾਕਾਂ ਨੂੰ ਕੀ ਸਿੱਖਿਆ ਦੇਂਗਾ ਵੀ ਪੁੱਤ ਚੋਰੀ ਨਹੀਂ ਕਰਨੀ, ਪੁੱਤ ਇਹ ਗਲਤ ਕੰਮ ਨਹੀਂ ਕਰਨਾ, ਕਿਉਂਕਿ ਥੋ- ਤੇਰੇ ਤੇ ਏਡਾ ਵੱਡਾ ਦੋਸ਼ ਲੱਗ ਗਿਆ ਬਈ।
ਕੀ ਆ?
ਹੂੰ
ਹਾਂ ਵੀ ਉਹ ਤਾਂ ਆਪ ਮੈਨੂੰ ਕਹਿ ਦਿੰਦੇ ਆ ਬੱਚੇ ਵੀ ਤੂੰ ਕੋਈ ਚੰਗਾ ਕੰਮ ਕੀਤਾ ਅੰਡੇ ਚੱਕ ਕੇ, ਮੇਰੇ ਆਪਦੇ ਬੱਚੇ ਵੀ ਕਹਿਣ ਲੱਗ ਜਾਂਦੇ ਮੈਨੂੰ।
ਹੂੰ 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 ਹੂੰ
ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਵੀ ਯਾਰ ਬਾਈ ਬਣ ਕੇ ਨਾ ਵੀਡੀਓ ਪਾਇਆ ਕਰੋ, ਨਾ ਬਦਨਾਮ ਕਰੋ ਜ਼ਿਆਦਾ, ਵੀ ਮੇਰੇ ਬੱਚਿਆਂ ਤੇ ਅਕਸ ਆਉਂਦਾ, ਮੇਰੇ ਪਰਿਵਾਰ ਤੇ ਯਾਰ, ਵੀ ਆਪਦੇ ਪਰਿਵਾਰ ਨੂੰ ਮੈਂ ਕਿੰਨੇ ਸਿੱਖਿਆ ਦੇਈ ਜਾਂਦਾ ਵੀ ਯਾਰ ਬੱਚ- ਇਹ ਨਾ
ਹਾਂ ਹੂੰ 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 ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਜਾਂਦੇ ਆ ਉਹਨਾਂ ਬਾਰੇ ਕੀ ਕਹਿਣਾ ਚਾਹਣਾ ਬਈ? ਵੀ ਉਹ ਬਣਾ ਬਣਾ ਕੇ ਆਪਦੇ ਕੋਲੋਂ ਇਫੈਕਟ ਲਾ ਲਾ ਕੇ, ਆਪਦੇ ਕੋਲੋਂ ਡਾਇਲੌਗ ਬਣਾ ਬਣਾ ਕੇ ਆਂਡੇ ਚੋਰ ਤੇ ਇਦਾਂ ਉਦਾਂ ਬਣਾ ਕੇ ਤੁਹਾਡੀ ਫੋਟੋ ਲਾ ਲਾ ਕੇ ਵਾਇਰਲ ਕਰੀ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕੱਲ ਨੂੰ ਮੈਨੂੰ ਕੁਛ ਹੋ ਗਿਆ ਫਿਰ ਹੂੰ
ਬਾਈ ਉਹਨਾਂ ਨੂੰ ਬਾਈ ਇੰਨਾ ਕੁਛ ਹੋ ਗਿਆ, ਸਾਰਾ ਕੁਛ ਹੋ ਗਿਆ ਵੇਖੋ, ਤੇ ਜੇ ਮੈਨੂੰ ਕੁਛ ਹੋ ਗਿਆ, ਜੇ ਮੈਂ ਮਰ ਗਿਆ, ਖਾ ਪੀ ਲਿਆ ਕੁਛ, ਫਾਹਾ ਲੈ ਲਿਆ ਬਾਈ ਸਾਰਾ।
ਮੈਨੂੰ ਕੁਛ ਹੋ ਗਿਆ ਫਿਰ ਡਿਪਰੈਸ਼ਨ ਕਰਕੇ ਹੈ ਬਈ,
ਹਾਂ ਬਾਈ ਮੈਨੂੰ ਬਹੁਤ ਜ਼ਿਆਦਾ ਗੁੱਸਾ,
ਇਹਦੇ ਕਰਕੇ ਬਈ ਤੈਨੂੰ ਲੋਡ ਆ ਰਿਹਾ ਦਿਮਾਗ ਤੇ ਤੁਹਾਡੇ।
ਬਹੁਤ ਜ਼ਿਆਦਾ ਜੀ, ਬਹੁਤ ਨੀਂਦ ਨਹੀਂ ਆਉਂਦੀ ਜੀ, ਵੀ ਐਂ ਲੱਗਾ ਰਹਿੰਦਾ ਵੀ ਆਪਣੀ ਬਦਨਾਮੀ, ਸੁਬਾਹ ਉੱਠਾਂਗੇ, ਸੁਬਾਹ ਕੀ ਕਹਿਣਗੇ ਲੋਕ ਆਪਾਂ ਨੂੰ।
ਹੂੰ ਹੂੰ ਤੁਸੀਂ ਚੋਰੀ ਨਹੀਂ ਕੀਤੀ ਸੀ ਬਈ?
ਨਹੀਂ ਜੀ, ਨਹੀਂ ਕੀਤੀ ਚੋਰੀ ਮੈਂ। ਆਪਾਂ ਤਾਂ ਰੱਬ ਨੂੰ ਕਹਿੰਦੇ ਆ, ਰੱਬ ਦੀ ਕਸਮ ਆ, ਆਪਾਂ ਨਹੀਂ ਕੀਤੀ ਚੋਰੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਮੁੰਡੇ ਦਾ ਦਰਦ ਕੀ ਆ। ਮੇਨ ਦਰਦ ਇਹ ਆ ਕਿਉਂ ਇਹ ਕਹਿ ਰਿਹਾ ਵੀ ਮੈਂ ਚੋਰੀ ਨਹੀਂ ਕੀਤੀ, ਮੇਰੇ ਤੇ ਦੋਸ਼ ਲਾਇਆ ਜਾ ਰਿਹਾ, ਮੇਰੇ ਜਵਾਕ, ਮੇਰੇ ਮਾਂ ਪਿਓ, ਮੇਰੀ ਘਰ ਵਾਲੀ ਮੈਨੂੰ ਚੋਰ ਕਹਿਣ ਲੱਗ ਗਈ, ਉਹ ਆਂਡਾ ਚੋਰ ਕਹਿ ਕੇ ਬੁਲਾਉਂਦੇ ਆ, ਪਿੰਡ ਦੇ ਵਿੱਚ ਲੋਕ ਮੈਨੂੰ ਆਂਡਾ ਚੋਰ ਕਹਿ ਕੇ ਬੁਲਾਉਂਦੇ ਆ। ਮੈਂ ਕੀ ਗਲਤੀ ਕੀਤੀ ਆ ਮੈਨੂੰ ਦੱਸੋ। ਮੈਂ ਜਦੋਂ ਪੈਸੇ ਵਾਪਸ ਕਰਤੇ, ਪੰਜ ਸੌ ਰੁਪਇਆ ਵਾਧਾ ਸੀ ਉਹ ਵੀ ਵਾਪਸ ਕਰਤਾ, ਫਿਰ ਮੇਰੇ 'ਚ ਕੀ ਗਲਤੀ ਹੋ ਗਈ ਇਦਾਂ ਦੀ, ਕੀ ਮੈਂ ਗਲਤ ਕਰਤਾ ਜਿਹੜਾ ਤੁਸੀਂ ਮੈਨੂੰ ਇੰਨਾ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਹੋ? ਮੈਂ ਡਿਪਰੈਸ਼ਨ ਦਾ ਸ਼ਿਕਰਾ- ਸ਼ਿਕਾਰ ਹੋ ਰਿਹਾ, ਮੈਨੂੰ ਟੈਨਸ਼ਨਾਂ ਹੋ ਰਹੀਆਂ, ਮੇਰੇ ਦਿਲ ਦਿਮਾਗ ਤੇ ਲੋਡ ਪੈ ਰਿਹਾ। ਜੇ ਬਾਈ ਮੇਰੀ ਗੱਲ ਧਿਆਨ ਨਾਲ ਸੁਣ ਲਓ, ਜੇ ਇਹਨੂੰ ਕੁਝ ਹੋ ਗਿਆ ਫੇਰ ਤੁਸੀਂ ਵੀਡੀਓ ਪਾਈ ਜਾਂਦੇ ਹੋ, ਸ਼ੋ- ਜਦੋਂ ਮਾਫੀ ਮੰਗ ਲਈ ਤੁਹਾਡੇ ਤੋਂ, ਤੁਹਾਡੇ ਤੋਂ ਮਾਫੀ ਮੰਗ ਲਈ ਵੀ ਮੈਥੋਂ ਬਈ ਗਲਤੀ ਹੋ ਗਈ, ਬੰਦੇ ਨੇ ਚੋਰੀ ਨਹੀਂ ਕੀਤੀ, ਫਿਰ ਵੀ ਇਹਨੇ ਰੱਬ ਦੀ ਸਹੁੰ ਖਾ ਕੇ ਕਹਿੰਦਾ ਮੈਂ ਚੋਰੀ ਨਹੀਂ ਕੀਤੀ, ਫਿਰ ਵੀ ਇਹ ਮੰਨ ਗਿਆ ਵੀ ਚੱਲ ਯਾਰ ਪੈਸੇ ਲੈ ਲਓ, ਪੈਸੇ ਲੈ ਲਓ, ਵੱਧ ਲੈ ਲਓ, ਪਰ ਮੈਂ ਚੋਰੀ ਨਹੀਂ ਕੀਤੀ, ਮੈਂ ਵਧੀਆ ਬੰਦਾ, ਵਧੀਆ ਜ਼ਿਮੀਂਦਾਰ ਪਰਿਵਾਰ ਦਾ ਹੈਗਾ, ਵਧੀਆ ਮੈਂ ਖੇਤੀ ਕਰਦਾ, ਆਪਦਾ ਵਧੀਆ ਅੰਨ ਪਾਣੀ ਆਪਦਾ ਬਣਾਉਣਾ, ਤੇ ਤੁਸੀਂ ਬਈ ਮੈਨੂੰ ਬਦਨਾਮ ਨਾ ਕਰੋ। ਪਰ ਅੱਜ ਵੀ ਇਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾ ਰਿਹਾ। ਕਿਉਂ ਕੀਤਾ ਜਾ ਰਿਹਾ?
ਤਾਈਓ ਤਾਂ
ਅੱਗ ਵਾਂਗੂ ਫੈਲ ਗਈ ਇਹਦੀ ਖਬਰ ਯਾਰ, ਤੁਸੀਂ ਮਾੜੀ ਮੋਟੀ ਸ਼ਰਮ ਕਰ ਲਓ ਯਾਰ, ਕਿਉਂ ਇਹਦੀ ਵੀਡੀਓ ਵਾਇਰਲ ਕਰੀ ਜਾਂਦੇ ਹੋ? ਜਦੋਂ ਗਲਤੀ ਹੋ ਗਈ ਕੋਈ ਚੱਜ ਦੇ ਕੰਮ ਕਰ ਲਓ। ਹੈਂ, ਧਰਨੇ ਲੱਗੇ ਆ ਉੱਥੇ ਜਾ ਵੜੋ, ਉੱਥੇ ਕ- ਉੱਥੇ ਬਣਾ ਲਓ ਵੀਡੀਓ ਵੀਡੀਓ ਜਿਹੜੀਆਂ ਬਣਾਉਣੀਆਂ ਤੁਸੀਂ। ਇਸ ਇਹ ਮੁੱਦਾ ਪੰਜਾਬ ਦਾ ਇਹ ਮੁੱਦਾ ਯਾਰ ਵੀ ਆਂਡੇ ਚੋਰੀ ਹੋ ਗਏ ਤੇ ਇਹਦੇ ਪਿੱਛੇ ਵੀਡੀਓ ਬਣਾਈ ਜਾਂਦੇ ਤੁਸੀਂ।
ਬਾਈ ਯਾਰ ਮੈਂ ਤਾਂਹੀਓ ਤਾਂ ਤੁਹਾਨੂੰ ਬੁਲਾਇਆ ਸੀਗਾ, Ranjitsidhu ਦਾ ਚੈਨਲ ਆ, ਤਾਂਹੀਓ ਤੁਹਾਨੂੰ ਬੁਲਾਇਆ ਸੀਗਾ ਬਾਈ, ਤੇ ਵੀ ਯਾਰ ਬਾਈ ਮੇਰਾ ਕੋਈ ਇਨਸਾਫ ਕਰਾਓ ਯਾਰ।
ਹਾਂ ਹਾਂ ਇਨਸਾਫ ਤੇਰਾ ਇਹੀ ਆ ਵੀ ਤੂੰ ਲੋਕਾਂ ਨੂੰ ਇਹ ਗੱਲ ਕਹਿ ਵੀ ਬਾਈ ਮੇਰੀਆਂ ਵੀਡੀਓ ਨਾ ਪਾਓ।
ਮੈਂ ਤਾਂ ਬਹੁਤ ਟਾਈਮ ਦਾ ਕਹੀ ਨਾ ਜੀ, ਹੁਣ ਮੈਂ ਤੁਹਾਨੂੰ ਤੁਹਾਡਾ ਚੈਨਲ ਮੈਨੂੰ ਪਤਾ ਲੱਗਿਆ ਤੇ ਫਿਰ ਮੈਂ ਤੁਹਾਨੂੰ ਬੁਲਾਇਆ, ਠੀਕ ਹੈ।
ਹਾਂ ਹੂੰ
ਹੁਣ ਮੈਂ ਤੈਨੂੰ ਕਹਿਣਾ ਯਾਰ ਬਾਈ,
ਪੰਜਾਬ 'ਚ ਯਾਰ ਬਹੁਤ ਮੁੱਦੇ ਆ, ਬਹੁਤ ਜ਼ਿਆਦੇ ਮੁੱਦੇ ਆ, ਜਿੰਨੇ ਮੁੱਦੇ ਫੜਨਾ ਚਾਹੁੰਦੇ ਆ ਫੜ ਲਓ। ਜੇ ਕਿਸੇ ਦੀ ਮਾਂ ਭੱਜ ਗਈ, ਕਿਸੇ ਦੀ ਮਾਮੀ ਭੱਜ ਗਈ, ਕਿਸੇ ਦੇ ਮਾਮੀ ਨਾਲ ਸੰਬੰਧ, ਕਿਸੇ ਦੀ ਦੋਸਤ ਨਾਲ ਦੋਸਤ ਦੀ ਗੱਲ, ਕਿਸੇ ਦਾ ਕੁਛ ਫਲਾਨਾ ਤੇ ਇਹੋ ਜਿਹੀਆਂ ਹੋਰ ਬਥੇਰੀਆਂ ਚੀਜ਼ਾਂ ਚੱਲੀ ਜਾਂਦੀਆਂ, ਉਹ ਚੱਕ ਚੱਕ ਲਓ। ਇਸ ਬੰਦੇ ਤੇ ਹੀ ਕਿਉਂ ਜ਼ਿਆਦਾ ਉਹ? ਜਦੋਂ ਮੈਂ ਮੰਨਦਾ ਯਾਰ ਵੀ ਇਹਨੇ ਜਦੋਂ ਗਲਤੀ ਕੀਤੀ ਸੀ ਉਹ ਵੀਡੀਓ ਵਾਇਰਲ ਹੋ ਗਈ, ਉਹ ਤਾਂ ਕਰਨੀ ਸੀ ਕਿਉਂਕਿ ਦੂਜੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਯਾਰ ਐ ਕੈਮਰਾ ਲਾਉਣਾ ਚਾਹੀਦਾ ਵੀ ਕੋਈ ਚੋਰੀ ਵੱਡੀ ਵਾਰਦਾਤ ਵੀ ਹੋ ਸਕਦੀ ਆ, ਅਸਲੀ ਵਾਰਦਾਤ ਵੀ ਹੋ ਸਕਦੀ ਆ। ਪਰ ਜਿਹੜੀ ਬੰਦੇ ਨੇ ਇਹਦੇ ਨਾਲ ਗਲਤੀ ਹੋਈ, ਇਹਦੇ ਸਕੈਨਰ ਰਾਹੀਂ ਹੋਈ ਜਾਂ ਚੋਰੀ ਹੋਈ, ਕੁਛ ਵੀ ਹੋਇਆ, ਇਹਨੇ ਗਲਤ ਕਰਤਾ, ਪਰ ਉਹ ਚੀਜ਼ ਨੂੰ ਮੁੱਦਾ ਬਣਾ ਕੇ ਤੁਸੀਂ ਵਾਰੀ-ਵਾਰੀ ਵੀਡੀਓ ਪਾਈ ਜਾਂਦੇ ਹੋ, ਪਾਈ ਜਾਂਦੇ ਹੋ, ਪਾਈ ਜਾਂਦੇ ਹੋ, ਇਹ ਤਾਂ ਕੋਈ ਇਫੈਕਟ ਪੈ ਸਕਦਾ ਯਾਰ, ਇਹਨੂੰ ਕੋਈ ਪ੍ਰੋਬਲਮ ਆ ਗਈ, ਕੌਣ ਜ਼ਿੰਮੇਵਾਰ ਆ ਇਹਦਾ? ਕੌਣ ਜ਼ਿੰਮੇਵਾਰ ਆ ਮੈਨੂੰ ਇਹ ਦੱਸੋ ਤੁਸੀਂ, ਜ਼ਿੰਮੇਵਾਰ ਕੌਣ ਆ ਬਈ ਫਿਰ?
ਬਾਈ ਜ਼ਿੰਮੇਵਾਰ ਇਹੀ ਆ, ਵੀਡੀਓ ਵਾਲੇ ਹੀ ਆ ਸਾਰੇ, ਜਿੰਨੀਆਂ ਵੀਡੀਓ ਪਾਉਂਦੇ ਆ ਬਾਈ ਮੇਰੀਆਂ, ਸਾਰੇ ਜ਼ਿੰਮੇਦਾਰ ਇਹ ਹੋਣਗੇ।
ਹਾਂ ਹੂੰ ਹੂੰ
ਮੈਂ ਤਾਂ ਇਹ ਗੱਲ ਕਹਿਣਾ, ਜੇ ਬਈ ਮੈਨੂੰ ਕੁਝ ਹੋ ਗਿਆ, ਮੇਰੇ ਘਰਦਿਆਂ ਨੂੰ ਕੌਣ ਉਹ ਕਰੂਗਾ?
ਮੇਰੇ ਤਾਂ ਟਰੇ ਰਹਿ ਗਈ ਗੱਲੀ।
ਹਾਂ, ਆਹ ਕੱਲੀ ਟਰੇ ਰਹਿ ਗਈ ਮੇਰੇ ਕੋਲੇ ਤਾਂ ਬਸ, ਕੱਲੀ ਟਰੇ।
ਹੂੰ ਚਲੋ ਬਾਈ, ਬਹੁਤ ਆਂਦਾ ਲੋਕਾਂ ਕੋਲ ਤੁਹਾਡੀ ਗੱਲ ਪਹੁੰਚਾਵਾਂਗੇ ਅਸੀਂ, ਕੋਈ ਚੱਕਰ ਨਹੀਂ।
ਹਾਂ ਬਾਈ ਚੱਲ ਕੋਈ ਨਹੀਂ ਬਾਈ ਯਾਰ, ਠੀਕ ਆ, ਤੁਹਾਡੇ ਤੇ ਛੱਡਿਆ ਆਪਾਂ ਤਾਂ।
ਹੂੰ ਕੋਈ ਚੱਕਰ ਨਹੀਂ।
ਹਾਂ।
ਹੂੰ ਦੋਸਤੋ ਤੁਸੀਂ ਦੇਖ ਸਕਦੇ ਹੋ, ਬਾਈ ਜਾਓ ਕੋਈ ਚੱਕਰ ਨਹੀਂ। ਦੋਸਤੋ ਤੁਸੀਂ ਦੇਖ ਸਕਦੇ ਹੋ ਇਹ ਖਬਰ ਤੁਹਾਡੇ ਲਈ ਹੈਗੀ ਆ ਕਿਉਂਕਿ ਹਰ ਦੁਕਾਨ ਦੇ ਮੂਹਰੇ ਕੈਮਰਾ ਲੱਗਿਆ ਹੋਣਾ ਜ਼ਰੂਰੀ ਆ। ਹਰੇਕ ਛੋਟੀ ਦੁਕਾਨ ਆ, ਵੱਡੀ ਦੁਕਾਨ ਆ, ਕੈਮਰਾ ਲੱਗਿਆ ਹੋਣਾ ਜ਼ਰੂਰੀ ਆ, ਕਿਉਂਕਿ ਜਦੋਂ ਇਹੋ ਜਿਹੀ ਕੋਈ ਵਾਰਦਾਤ ਹੁੰਦੀ ਹੈ ਤੇ ਉਹ ਕੈਮਰੇ ਦੇ ਵਿੱਚ ਰਿਕਾਰਡ ਹੋ ਜੇ, ਕੋਈ ਚੋਰੀ ਹੋ ਜੇ। ਜਿਵੇਂ ਅੱਜ ਇਹ ਕੈਮਰਾ ਲੱਗਿਆ ਸੀ ਤਾਂ ਮਿੰਟ ਦੇ ਵਿੱਚ ਬੰਦਾ ਫੜਿਆ ਗਿਆ ਵੀ ਮਿੰ- ਬੰਦਾ ਕਿੱਥੋਂ ਦਾ। ਇਹ ਵੀਡੀਓ ਜ- ਮਿੰਟਾਂ 'ਚ ਵਾਇਰਲ ਹੋਈ, ਲੋਕਾਂ ਕੋਲ ਗਈ ਵੀ ਆਂਡਾ ਚੋਰੀ, ਆਂਡਾ ਚੋਰੀ, ਆਂਡਾ ਚੋਰੀ। ਤੇ ਜਦੋਂ ਉਸ ਕੋਲ ਵੀਡੀਓ ਵਾਇਰਲ ਪਹੁੰਚੀ ਤਾਂ ਉਸ ਬੰਦਾ ਉਹ ਬੰਦਾ ਮਾਫੀ ਮੰਗਣ ਲਈ ਆ ਗਿਆ, ਕਹਿੰਦਾ ਮੇਥੋਂ ਗਲਤੀ ਹੋ ਗਈ, ਮੈਂ ਪੈਸੇ ਕੀਤੇ ਸੀ ਪਰ ਪੈਸੇ ਵਾਪਸ ਆ ਗਏ। ਪਰ ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਚੱਲ ਬੰਦੇ ਤੋਂ ਗਲਤੀ ਹੋ ਜਾਂਦੀ ਆ, ਉਹ ਤੋਂ ਗਲਤੀ ਹੋ ਗਈ, ਜਾਣਬੁੱਝ ਕੇ ਹੋ ਗਈ ਜਾਂ ਸੱਚੀ ਹੋ ਗਈ, ਉਸ ਨੂੰ ਮਾਫ ਕੀਤਾ ਜਾਵੇ। ਉਸ ਦੀਆਂ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਪਾ ਰਹੇ ਹੋ ਉਹ ਸਭ ਡਿਲੀਟ ਕਰ ਦਿਓ, ਨਾ ਪਾਓ। ਕਿਉਂ ਕਿਸੇ ਬੰਦੇ ਦੀ ਬਦਨਾਮੀ ਕਰਦੇ ਹੋ? ਜੇ ਉਸ ਨੂੰ ਕੁਝ ਹੋ ਗਿਆ ਫੇਰ ਕੌਣ ਜ਼ਿੰਮੇਵਾਰ ਆ ਇਸ ਦਾ?
ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਕਿਸੇ ਪ੍ਰਤੀ ਹੈ ਨਹੀਂ, ਨਾ ਕਿਸੇ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਪਾਈ ਜਾਂਦੇ ਉਹਨਾਂ ਪ੍ਰਤੀ ਕੁਛ ਕਿਸੇ ਪ੍ਰਤੀ ਸਾਡੀ ਗਲਤ ਨਹੀਂ ਗੱਲ। ਪਰ ਇਹ ਗੱਲ ਕਹਿਣਾ ਚਾਹੁੰਦੇ ਆ, ਜੇ ਬੰਦਾ ਮੰਨ ਗਿਆ, ਮਾਫੀ ਮੰਗ ਗਿਆ, ਤੇ ਉਸ ਦੀ ਵੀਡੀਓ ਤੁਸੀਂ ਨਾ ਵਾਇਰਲ ਕਰੋ, ਨਾ ਉਹ ਤੇ ਵੀਡੀਓ ਬਣਾ ਬਣਾ ਕੇ ਪਾਓ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।